ਦੇਸ਼ ਭਰ ਦੇ ਵਿੱਚ ਉਨਾਸੀਵੇਂ ਆਜ਼ਾਦੀ ਦਿਹਾੜੇ ਦੀ ਧੂਮ ਜਿਹੜੀ ਹੈ ਉਹ ਵੇਖੀ ਜਾ ਰਹੀ ਹੈ ਅਤੇ ਰਾਜਪੁਰਾ ਦੇ ਵਿੱਚ ਵਿਧਾਇਕਾ ਨੀਨਾ ਮਿੱਤਲ ਦੀ ਅਗਵਾਈ ਦੇ ਵਿੱਚ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਸਮਾਗਮ ਦਾ ਆਯੋਜਨ ਕੀਤਾ ਗਿਆ। ਦੱਸਦੇ ਕਿ ਜਿੱਥੇ ਰਾਜਪੁਰਾ ਦੇ ਅਲੱਗ-ਅਲੱਗ ਥਾਵਾਂ ਤੇ ਆਜ਼ਾਦੀ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਉੱਥੇ ਹੀ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਸਰਕਾਰੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਰਾਜਪੁਰਾ ਦੇ ਮਾਣਯੋਗ ਐਸਡੀਐਮ ਅਭਿਸ਼ੇਕ ਗੁਪਤਾ ਨੇ ਤਿਰੰਗਾ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਅਤੇ ਉਹਦੇ ਨਾਲ ਹੀ ਮਾਰਚ ਪਾਸਟ ਤੋਂ ਸਲਾਮੀ ਲਈ ਗਈ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਮਾਣਯੋਗ ਐਸਡੀਐਮ ਸਾਹਿਬ ਨੂੰ ਸਲਾਮੀ ਦਿੱਤੀ ਗਈ। ਇੱਥੇ ਤੁਹਾਨੂੰ ਦੱਸਦੇ ਕਿ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸਨ। ਰਾਜਪੁਰਾ ਸਬ ਡਿਵੀਜ਼ਨ ਦੇ ਮਾਣਯੋਗ ਜੱਜ ਸਾਹਿਬਾਨ ਵੀ ਖਾਸ ਤੌਰ ਤੇ ਮੌਜੂਦ ਰਹੇ। ਕੌਮੀ ਤਿਰੰਗਾ ਫਹਿਰਾਉਣ ਤੋਂ ਬਾਅਦ ਉਹ ਐਸਡੀਐਮ ਸਾਹਿਬ ਨੇ ਆਏ ਹੋਏ ਮਹਿਮਾਨਾਂ ਅਤੇ ਰਾਜਪੁਰਾ ਨਿਵਾਸੀਆਂ ਨੂੰ ਮੰਚ ਤੋਂ ਆਪਣੇ ਭਾਸ਼ਣ ਦੇ ਰਾਹੀਂ ਬਹੁਤ ਵਧੀਆ ਸੰਦੇਸ਼ ਦਿੱਤਾ। ਇਸ ਪ੍ਰੋਗਰਾਮ ਦੇ ਵਿੱਚ ਸਕੂਲੀ ਬੱਚਿਆਂ ਦੇ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਵੇਂ ਕਿ ਦੇਸ਼ ਭਗਤੀ ਦੇ ਗੀਤ ਅਤੇ ਦੇਸ਼ ਭਗਤੀ ਦੇ ਗਾਣਿਆਂ ਤੇ ਡਾਂਸ ਕੀਤਾ, ਗਿੱਧੇ ਦੀ ਪੇਸ਼ਕਾਰੀ ਕੀਤੀ ਅਤੇ ਸਕੂਲ ਦੇ ਬੱਚਿਆਂ ਦੇ ਵੱਲੋਂ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਪੇਸ਼ਕਾਰੀ ਕੀਤੀ ਗਈ। ਇਸ ਸਮਾਗਮ ਦੇ ਵਿੱਚ ਜਿੱਥੇ ਸਕੂਲ ਦੇ ਬੱਚਿਆਂ ਤੇ ਸਮਾਜ ਸੇਵੀ ਸੰਸਥਾਵਾਂ ਆਪਣੇ ਆਪਣੇ ਖੇਤਰ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ, ਲੋਕਾਂ ਨੂੰ ਸਨਮਾਨਿਤ ਕੀਤਾ ਗਿਆ, ਸਨਮਾਨ ਚਿੰਨ੍ਹ ਦੇ ਕੇ। ਉੱਥੇ ਹੀ ਆਜ਼ਾਦੀ ਘੁਲਾਟੀਆਂ ਨੂੰ ਵੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਰਾਜਪੁਰਾ ਦੇ ਮਾਣਯੋਗ ਐਸਡੀਐਮ ਸਾਹਿਬ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਜੰਗਲਾਤ ਮਹਿਕਮੇ ਵੱਲੋਂ ਜਿੱਥੇ ਲੋਕਾਂ ਨੂੰ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਹੱਥੋਂ ਬੂਟੇ ਵੰਡਵਾਏ ਗਏ, ਉੱਥੇ ਹੀ ਨਗਰ ਕੌਂਸਲ ਰਾਜਪੁਰਾ ਵੱਲੋਂ ਕਈ ਸਟਾਲ ਵੇਖਣ ਨੂੰ ਮਿਲੇ, ਜਿੱਥੇ ਤੁਹਾਨੂੰ ਦੱਸਦੀ ਕਿ ਇਹ ਸਾਰਾ ਪ੍ਰੋਗਰਾਮ ਰਾਜਪੁਰਾ ਨਗਰ ਕੌਂਸਲ ਦੇ ਵੱਲੋਂ ਬੜੇ ਹੀ ਸੋਹਣੇ ਢੰਗ ਦੇ ਨਾਲ ਕੀਤਾ ਗਿਆ ਸੀ। ਝੰਡਾ ਗਰਾਊਂਡ ਦੀ ਸਫਾਈ ਤੇ ਇੰਤਜ਼ਾਮ ਵੀ ਇੱਥੇ ਖਾਸ ਤੌਰ ਤੇ ਵੇਖਣ ਨੂੰ ਮਿਲੇ ਸਨ।
ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਰਾਜਪੁਰਾ ਦੇ ਮਾਣਯੋਗ ਐਸਡੀਐਮ ਸਾਹਿਬ ਦਾ।
ਦੇਸ਼ ਵਾਸੀਆਂ ਨੂੰ ਸੁ- ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਕਿਉਂਕਿ ਇੱਕ ਇਹ ਦਿਵਸ ਹੈ ਜਿਹੜਾ ਆਜ਼ਾਦੀ ਦਿਵਸ ਹੈ, ਇਹ ਸਾਨੂੰ ਯਾਦ ਕਰਵਾਉਂਦਾ ਹੈ ਕਿ ਅਸੀਂ ਕਿੰਨਾ ਸਾਡੇ ਸੈਨਿਕ ਵੀਰਾਂ ਨੇ ਕਿੰਨਾ ਸੰਘਰਸ਼ ਕਰਕੇ ਸਾਨੂੰ ਇਹ ਆਜ਼ਾਦੀ ਦਵਾਈ ਹੈ। ਤਾਂ ਅੱਜ ਉਹਨਾਂ ਸ਼ਹੀਦਾਂ ਲਈ ਵੀ ਨਮਨ ਦਾ ਦਿਨ ਹੈ। ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ ਕਿ ਜਿਨ੍ਹਾਂ ਦੇ ਸੰਘਰਸ਼ ਕਰਕੇ ਅਸੀਂ ਆਜ਼ਾਦ ਹਾਂ, ਅੱਜ ਅਸੀਂ ਖੁੱਲ੍ਹੀ ਸਾਹ ਲੈ ਰਹੇ ਹਾਂ, ਅਸੀਂ ਲੋਕਤੰਤਰ ਦੀ ਵਰਤੋਂ ਕਰ ਸਕਦੇ ਹਾਂ। ਤਾਂ ਅੱਜ ਦਾ ਦਿਨ ਸਾਡੇ ਲਈ ਵਿਸ਼ੇਸ਼ ਹੈ ਔਰ ਅੱਜ ਇੱਥੇ ਬੱਚਿਆਂ ਨੇ ਬੜੇ ਰੰਗਾ ਰੰਗ ਪ੍ਰੋਗਰਾਮ ਕੀਤੇ ਹੈ। ਉਹਨਾਂ ਦੇ ਵਿੱਚ ਪਤਾ ਲੱਗਦਾ ਕਿ ਦੇਸ਼ ਪ੍ਰਤੀ ਕਿੰਨੀ ਅੱਛੀ ਭਾਵਨਾ ਹੈ। ਸਾਡੇ ਨਾਲ ਅੱਜ ਵਿਸ਼ੇਸ਼ ਤੌਰ 'ਤੇ ਐਸ ਡੀ ਐਮ ਸਾਹਿਬ ਨੇ, ਜਿਨ੍ਹਾਂ ਨੇ ਅੱਜ ਝੰਡਾ ਲਹਿਰਾਇਆ, ਔਰ ਇਹ ਇੱਕ ਮੈਸੇਜ ਦਿੰਦਾ ਕਿ ਰਾਜਪੁਰਾ ਦੇ ਲੋਕ ਦੇਖੋ ਕਿੰਨਾ ਇਕੱਠਾ ਹੋ ਕੇ ਅੱਜ ਆਜ਼ਾਦੀ ਦਿਵਸ ਮਨਾ ਰਹੇ ਨੇ, ਔਰ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਆਈਆਂ ਨੇ। ਇੱਕ ਮੈਂ ਦੇਖ ਰਹੀ ਹਾਂ ਏਕ ਪੇੜ ਮਾਂ ਕੇ ਨਾਮ, ਇੱਕ ਇਸ ਮੁਹਿੰਮ ਨਾਲ ਅੱਜ ਪੌਦੇ ਵੀ ਵੰਡੇ ਜਾ ਰਹੇ ਨੇ, ਜਿਹਦੇ ਨਾਲ ਅਸੀਂ ਪੋਲਿਊਸ਼ਨ ਦਾ ਵੀ ਧਿਆਨ ਰੱਖ ਸਕੀਏ। ਏਕ ਪੇੜ ਮਾਂ ਕੇ ਨਾਮ, ਜਿਵੇਂ ਕਹਿੰਦੇ ਆ ਕਿ ਮਾਂ ਸਾਡੀ ਪਾਲਣਾ ਕਰਦੀ ਹੈ, ਅਸੀਂ ਇੱਕ ਪੇੜ ਨੂੰ ਮਾਂ ਦੇ ਨਾਮ 'ਤੇ ਉਹਦੀ ਪਾਲਣਾ ਕਰੀਏ ਤਾਂ ਉਹ ਪੇੜ ਵੱਡਾ ਹੋ ਕੇ ਸਾਨੂੰ ਕਿੰਨੀ ਛਾਂ ਦੇਊਗਾ ਅਤੇ ਕਿੰਨਾ ਸਾਨੂੰ ਪੋਲਿਊਸ਼ਨ ਤੋਂ ਬਚਾਊਗਾ। ਤਾਂ ਅੱਜ ਦਾ ਇਹ ਸਪੈਸ਼ਲ ਦਿਵਸ ਮੈਂ ਦੁਬਾਰਾ ਤੋਂ ਫਿਰ ਕਹੂੰਗੀ ਕਿ ਸਾਡੇ ਉਹ ਸ਼ਹੀਦਾਂ ਦੇ ਨਮਨ ਦਾ ਦਿਨ ਹੈ ਜਿਹੜਾ ਕਿ ਅੱਜ ਇੱਥੇ ਮਨਾਇਆ ਜਾ ਰਿਹਾ ਹੈ।
ਮੈਡਮ, ਜਿਵੇਂ ਨਲਾਸ ਕੱਟ ਦਿੱਤਾ ਜੀ ਰਾਜਪੁਰੇ ਨੂੰ, ਕੋਈ ਇਸ ਤਰ੍ਹਾਂ ਹੋਰ ਵੱਡੀ ਸੁਗਾਤ ਦੇਣ ਜਾ ਰਹੇ ਹੋ?
ਬਿਲਕੁਲ ਜੀ, ਧਮੋਲੀ ਅੰਡਰਪਾਸ ਵੀ ਜਲਦੀ ਹੀ ਕੰਮ ਉਹਦਾ ਸ਼ੁਰੂ ਹੋ ਰਿਹਾ, ਕਿਉਂਕਿ ਜਿਸ ਜਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ, ਜਿਵੇਂ ਤੁਹਾਨੂੰ ਪਤਾ ਨਲਾਸ ਮੰਦਿਰ ਆਪਣਾ ਇਤਿਹਾਸਿਕ ਮੰਦਿਰ ਹੈ ਅਤੇ ਉੱਥੇ ਕੱਟ ਨਾ ਹੋਣ ਕਰਕੇ ਬੜੇ ਐਕਸੀਡੈਂਟ ਹੁੰਦੇ ਸੀ, ਬੜੀ ਡੈਥ ਹੁੰਦੀ ਸੀ। ਤਾਂ ਮੇਰੀ ਭੋਲੇ ਬਾਬਾ ਅੱਗੇ ਇੱਕੋ ਹੀ ਪ੍ਰੇ ਸੀ ਕਿ ਭੋਲੇ ਬਾਬਾ ਤੁਸੀਂ ਕਦੇ ਮੌਕਾ ਦਈਓ ਤਾਂ ਇਹ ਕੰਮ ਕਰਵਾਵਾਂਗੇ। ਅੱਜ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਕੰਮ ਪੂਰਾ ਹੋਣ ਵਾਲਾ ਅਤੇ ਜਲਦੀ ਹੀ ਧਮੋਲੀ ਦਾ ਅੰਡਰਪਾਸ ਦਾ ਵੀ ਕੰਮ ਸ਼ੁਰੂ ਹੋ ਜਾਊਗਾ।
ਜਾਣ ਜਾਣਕਾਰੀ ਦਿਓ ਜੀ।
ਅੱਜ ਭਾਰਤ ਦਾ ਅਠੱਤਰਵੀਂ ਸੁਤੰਤਰਤਾ ਦੀ ਵਰ੍ਹੇਗੰਢ ਹੈ, ਸੁਤੰਤਰਤਾ ਦਿਵਸ ਦੀ ਵਰ੍ਹੇਗੰਢ ਹੈ ਅਤੇ ਇਸ ਦਿਨ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਸਾਰੇ ਰਾਜਪੁਰਾ ਵਾਸੀਆਂ ਨੂੰ ਵਧਾਈ ਦਿੰਦਾ ਅਤੇ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਅੱਜ ਸਾਰੇ ਪ੍ਰਣ ਲੈਣ ਕਿ ਅਸੀਂ ਹਰਾ ਭਰਾ ਰਾਜਪੁਰਾ ਬਣਾਈਏ, ਇਹਦੇ 'ਚ ਕੂੜਾ ਅਤੇ ਗੰਦਗੀ ਆਦਿ ਨੂੰ ਸਾਫ਼ ਰੱਖੀਏ ਅਤੇ ਇਸ ਦੇ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਣੇ ਵੱਧ ਤੋਂ ਵੱਧ ਰੁੱਖ ਲਾਈਏ। ਜਿਵੇਂ ਕਿ ਐਮ ਐਲ ਏ ਮੈਡਮ ਨੇ ਕਿਹਾ ਕਿ ਇੱਕ ਰੁੱਖ ਮਾਂ ਦੇ ਨਾਂ, ਜੇ ਆਪਾਂ ਉਸ ਮੁਹਿੰਮ ਦੇ ਤਹਿਤ ਰੁੱਖ ਲਾਈਏ, ਉਹਨੂੰ ਸੰਭਾਲੀਏ ਅਤੇ ਉਹ ਰੁੱਖ ਚੰਗੀ ਤਰ੍ਹਾਂ ਵਧੇ ਫੁੱਲੇ ਅਤੇ ਉਸ ਦੇ ਨਾਲ ਆਪਣਾ ਜਿਹੜਾ ਵਾਤਾਵਰਨ ਹੈ ਹੋਰ ਵੀ ਸਵੱਛ ਹੋਏਗਾ। ਇਸ ਦੇ ਨਾਲ ਹੀ ਆਪਾਂ ਨਸ਼ਿਆਂ ਦੀ ਕੁਰੀਤੀ ਦਾ ਵੀ ਨੂੰ ਵੀ ਇਸ ਸਮਾਜ 'ਚੋਂ ਖਤਮ ਕਰੀਏ ਅਤੇ ਤੰਦਰੁਸਤੀ ਵੱਲ ਵਧੀਏ ਅਤੇ ਵੱਧ ਤੋਂ ਵੱਧ ਕਸਰਤਾਂ ਕਰੀਏ, ਖੇਡਾਂ ਖੇਡੀਏ, ਪੜ੍ਹਾਈ ਕਰੀਏ ਅਤੇ ਰਾਜਪੁਰੇ ਦਾ ਨਾਮ ਪੰਜਾਬ ਅਤੇ ਦੇਸ਼ ਦੇ ਵਿੱਚ ਰੋਸ਼ਨ ਕਰੀਏ।
ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਪੂਰੇ ਸ਼ਹਿਰ ਦੀ, ਤਾਂ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਵੀ ਨਗਰ ਕੌਂਸਲ ਪ੍ਰਧਾਨ ਸ਼੍ਰੀ ਨਰਿੰਦਰ ਸ਼ਾਸਤਰੀ ਵੱਲੋਂ ਤਿਰੰਗਾ ਝੰਡਾ ਫਹਿਰਾਉਣ ਦੀ ਰਸਮ ਅਦਾ ਕਰਨ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਬੱਚਿਆਂ ਦੇ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਰਾਜਪੁਰਾ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਦੇ ਵੱਲੋਂ ਨਗਰ ਕੌਂਸਲ ਦੇ ਵਿੱਚ ਵਧੀਆ ਕੰਮ ਕਰ ਰਹੇ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਸਨਮਾਨ ਚਿੰਨ੍ਹ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਰਾਜਪੁਰਾ ਦੇ ਨਗਰ ਕੌਂਸਲ ਪ੍ਰਧਾਨ ਸ਼੍ਰੀ ਨਰਿੰਦਰ ਸ਼ਾਸਤਰੀ ਜੀ ਦਾ।
ਅੱਜ ਬਹੁਤ ਅਹਿਮ ਦਿਨ ਹੈ ਜੀ। ਆਪਾਂ ਉਨਾਸੀਵਾਂ ਜੋ ਆਜ਼ਾਦੀ ਦਿਵਸ ਦੀ ਵਰੇ ਵਰ੍ਹੇਗੰਢ ਅੱਜ ਮਨਾ ਰਹੇ ਹਾਂ ਆਪਾਂ। ਹਰ ਸਾਲ ਨਗਰ ਕੌਂਸਲ ਵਿੱਚ ਛੱਬੀ ਜਨਵਰੀ 'ਤੇ ਵੀ, ਪੰਦਰਾਂ ਅਗਸਤ 'ਤੇ ਵੀ ਪ੍ਰੋਗਰਾਮ ਕੀਤਾ ਜਾਂਦਾ ਹੈ। ਤੋ ਮੈਨੂੰ ਖੁਸ਼ੀ ਹੈ ਕਿ ਲਗਾਤਾਰ ਇੱਕ ਲੰਬੇ ਸਮੇਂ ਤੋਂ ਪਰਮਾਤਮਾ ਦੀ ਬਖਸ਼ਿਸ਼ ਹੈ ਕਿ ਮੈਨੂੰ ਇਹ ਮੌਕਾ ਮਿਲ ਰਿਹਾ। ਔਰ ਮੇਰੀ ਹਰ ਸਮੇਂ ਇਹ ਭਾਵਨਾ ਹੈ ਕਿ ਜਦੋਂ ਪਰਮਾਤਮਾ ਨੇ ਇੱਕ ਜ਼ਿੰਮੇਵਾਰੀ ਬਖਸ਼ੀ ਆਪਾਂ ਨੂੰ, ਅਸੀਂ ਆਪਣੀ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਅਸੀਂ ਆਪਣਾ ਕੰਮ ਕਰੀਏ। ਤਾਂ ਦੇਸ਼ ਦੇ ਵਿੱਚ ਅੱਜ ਹਰ ਜਗ੍ਹਾ 'ਤੇ ਇਸ ਬੜੇ ਉਲਾਸ ਨਾਲ ਇਸ ਦਿਨ ਮਨਾਇਆ ਜਾ ਰਿਹਾ। ਪਰ ਮੈਂ ਦੇਖਦਾ ਹਾਂ ਕਿ ਬਹੁਤ ਕੁਛ ਦੇਸ਼ ਦੇ ਵਿੱਚ ਹਾਲੇ ਹੋਣ ਵਾਲਾ ਬਾਕੀ ਹੈ। ਸਾਡੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਦਾ ਜੋ ਸੁਪਨਾ ਸੀਗਾ ਕਿ ਸਾਡੇ ਲੋਕ ਆਪਣੀ ਮਰਜ਼ੀ ਨਾਲ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਿਤਾਉਣ, ਆਪਣੇ ਫੈਸਲੇ ਆਪ ਕਰਨ, ਸਾਡੇ ਤੇ ਕੋਈ ਹੋਰ ਰਾਜ ਨਾ ਕਰੇ, ਸਾਡੇ ਲੋਕ ਹੀ ਸਾਡੇ ਤੇ ਰਾਜ ਕਰਨ। ਬੜੀ ਵੱਡੀ ਇੱਕ ਉਮੀਦ ਸੀ ਉਹਨਾਂ ਸ਼ਹੀਦਾਂ ਦੀ, ਜੋ ਕਿ ਸ਼ਾਇਦ ਅਜੇ ਪੂਰੀ ਤਰ੍ਹਾਂ ਹਾਲੇ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੋਏ। ਬਹੁਤ ਕੁਝ ਕਰਨ ਵਾਲਾ ਹੈਗਾ, ਕਿਉਂਕਿ ਹਰ ਇਨਸਾਨ ਦੀ ਡਿਊਟੀ ਹੈਗੀ ਹੈ। ਸਾਨੂੰ ਬਾਬਾ ਭੀਮ ਰਾਵ ਜੀ ਅੰਬੇਡਕਰ ਜੀ ਵੱਲੋਂ ਜੋ ਸੰਵਿਧਾਨ ਦੀ ਰਚਨਾ ਕੀਤੀ ਗਈ, ਉਹਦੇ ਵਿੱਚ ਜਿੱਥੇ ਸਾਨੂੰ ਅਧਿਕਾਰ ਦਿੱਤੇ ਗਏ, ਹਰੇਕ ਇਨਸਾਨ ਨੂੰ ਅਧਿਕਾਰ ਦਿੱਤੇ ਗਏ, ਹਰੇਕ ਭਾਰਤ ਵਾਸੀ ਨੂੰ ਅਧਿਕਾਰ ਦਿੱਤੇ ਗਏ, ਪਰ ਉਹਦੇ ਨਾਲ ਨਾਲ ਫਰਜ਼ ਵੀ ਜਿਹੜੇ ਸਾਡੇ ਜਿਵੇਂ ਪਹੁੰਚੇ ਨੇ, ਸਾਡੇ ਹਿੱਸੇ ਆਏ ਨੇ। ਜੇ ਅਸੀਂ ਉਹਨਾਂ ਫਰਜ਼ਾਂ ਦੀ ਅਸੀਂ ਪਾਲਣਾ ਨਹੀਂ ਕਰਾਂਗੇ ਤਾਂ ਉਹ ਵੀ ਸਾਡੇ ਵੱਲ ਦੇਸ਼ ਪ੍ਰਤੀ ਸਾਡੇ ਵਫਾਦਾਰੀ ਨਹੀਂ ਹੋਊਗੀ। ਅੱਜ ਬਹੁਤ ਵੱਡੀ ਐਸੇ ਐਸੇ ਚੁਣੌਤੀਆਂ ਨੇ। ਮੰਨ ਲਓ ਜਿਵੇਂ ਵਾਤਾਵਰਨ ਹੈਗਾ, ਅਸੀਂ ਵੱਧ ਬੂਟੇ ਲਗਾ ਕੇ, ਹਰ ਇਨਸਾਨ ਅਗਰ ਆਪਣੀ ਡਿਊਟੀ ਸਮਝੇ, ਕਿਤੇ ਵੀ ਆਪਣੀ ਜਗ੍ਹਾ ਦੇਖ ਕੇ ਬੂਟਾ ਲਗਾਉਣ ਦੀ ਕੋਸ਼ਿਸ਼ ਕਰੇ, ਉਹਨੂੰ ਪਾਲੇ, ਅਸੀਂ ਵਾਤਾਵਰਨ ਨੂੰ ਬਚਾ ਸਕਦੇ ਹਾਂ।
ਜੇ ਗੱਲ ਕੀਤੀ ਜਾਵੇ ਰਾਜਪੁਰਾ ਰੋਟਰੀ ਕਲੱਬ ਦੀ, ਤਾਂ ਇੱਥੇ ਸੰਦੀਪ ਗਡਵਾਨੀ, ਜੋ ਕਿ ਰੋਟਰੀ ਕਲੱਬ ਦੇ ਨਵੇਂ ਪ੍ਰਧਾਨ ਬਣੇ ਨੇ, ਉਹਨਾਂ ਦੇ ਵੱਲੋਂ ਤਿਰੰਗਾ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਗਈ। ਰਾਸ਼ਟਰੀ ਗੀਤ ਗਾ ਕੇ ਦੇਸ਼ ਭਗਤੀ ਦਾ ਸੁਨੇਹਾ ਦਿੱਤਾ ਗਿਆ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਸੀ।
ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਪੰਦਰਾਂ ਅਗਸਤ ਦੀਆਂ ਇਸ ਸ਼ੁਭ ਦਿਨ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਸਾਡੇ ਕਲੱਬ ਵੱਲੋਂ, ਮੇਰੇ ਰੋਟਰੀ ਕਲੱਬ ਵੱਲੋਂ, ਰੋਟਰੀ ਕਲੱਬ ਪਰਿਵਾਰ ਵੱਲੋਂ ਸਾਰੇ ਸ਼ਹਿਰ ਨੂੰ, ਅੱਜ ਜਿਹੜੇ ਸਾਡੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ, ਜਿਹੜਾ ਅੱਜ ਸਾਰੇ ਸ਼ਹਿਰ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਵੱਲੋਂ ਲੱਖ ਲੱਖ ਵਧਾਈਆਂ।
ਪਹਿਲਾਂ ਤਾਂ ਸਾਡੇ ਪ੍ਰੈਜ਼ੀਡੈਂਟ ਸੰਦੀਪ ਗੁੜਵਾਨੀ ਜੀ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ ਸਾਰੇ ਰਾਜਪੁਰਾ ਨਿਵਾਸੀਆਂ ਨੂੰ ਇਸ ਸ਼ੁਭ ਦਿਹਾੜੇ 'ਤੇ, ਸੁਤੰਤਰਤਾ ਦਿਵਸ ਦੇ ਸ਼ੁਭ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਬਾਦ। ਅੱਜ ਰੋਟਰੀ ਕਲੱਬ ਰਾਜਪੁਰਾ ਵੱਲੋਂ ਇਸ ਉਨਾਸੀਵਾਂ ਜਿਹੜਾ ਸੁਤੰਤਰਤਾ ਦਿਵਸ ਹੈ, ਉਹ ਰੋਟਰੀ ਭਵਨ ਦੇ ਵਿੱਚ ਮਨਾਇਆ ਗਿਆ। ਝੰਡਾ ਫਹਿਰਾਉਣ ਦੀ ਰਸਮ ਸਾਡੇ ਪ੍ਰੈਜ਼ੀਡੈਂਟ ਸੰਦੀਪ ਗੁਡਵਾਨੀ ਜੀ ਵੱਲੋਂ ਅਦਾ ਕੀਤੀ ਗਈ ਔਰ ਨਾਲ ਹੀ ਇੱਕ ਨਵੀਂ ਜਿਹੜੀ ਪ੍ਰਥਾ ਰੋਟਰੀ ਵੱਲੋਂ ਸ਼ੁਰੂ ਕੀਤੀ ਗਈ। ਸ਼ਹਿਰ ਦੇ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਸ਼ਖਸੀਅਤਾਂ ਨੇ ਜੋ ਰੋਟ ਰਾਜਪੁਰਾ ਦੇ ਔਰ ਰਾਜਪੁਰਾ ਦੇ ਆਲੇ ਦੁਆਲੇ ਦੇ ਲੋਕਾਂ ਦੀ ਬਿਹਤਰੀ ਵਾਸਤੇ, ਉਹਨਾਂ ਦੀ ਸੇਵਾ ਵਾਸਤੇ ਹਰ ਟਾਈਮ ਹਾਜ਼ਰ ਹੁੰਦੇ ਨੇ, ਉਹਨਾਂ ਨੂੰ ਇੱਥੇ ਰੋਟਰੀ ਕਲੱਬ ਵੱਲੋਂ ਅੱਜ ਸਨਮਾਨ ਦੇ ਕੇ ਉਹਨਾਂ ਦੀਆਂ ਇਹਨਾਂ ਸੇਵਾਵਾਂ ਦੇ ਲਈ ਰਾਜਪੁਰਾ ਵੱਲੋਂ ਔਰ ਰੋਟਰੀ ਵੱਲੋਂ ਧੰਨਵਾਦ ਕੀਤਾ ਗਿਆ।
ਐਨਾ ਹੀ ਨਹੀਂ, ਰਾਜਪੁਰਾ ਦੇ ਸਮਾਜ ਸੇਵੀ ਅਤੇ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਨੂੰ ਅੱਜ ਪਟਿਆਲਾ ਵਿਖੇ ਕੀਤਾ ਗਿਆ ਜ਼ਿਲ੍ਹਾ ਸਮਾਗਮ ਦੇ ਵਿੱਚ ਮਾਣਯੋਗ ਡੀਸੀ ਸਾਹਿਬ ਅਤੇ ਮੰਤਰੀ ਜੀ ਦੇ ਵੱਲੋਂ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਰਾਜਪੁਰਾ ਦੇ ਵਿੱਚ ਟ੍ਰੈਫਿਕ ਇੰਚਾਰਜ ਸਰਦਾਰ ਗੁਰਬਚਨ ਸਿੰਘ ਦੇ ਵੱਲੋਂ ਦੀਪਕ ਚਾਵਲਾ ਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਵੀ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਦੀਪਕ ਚਾਵਲਾ ਅਤੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦਾ।
ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਤੇ ਵਿਦੇਸ਼ ਦੇਸ਼ ਵਿਦੇਸ਼ ਵਿੱਚ ਵਸ ਵਸਦੇ ਪੰਜਾਬੀਆਂ ਨੂੰ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ ਦਿੰਦਾ ਹਾਂ, ਜਿਸ ਤੇ ਅੱਜ ਸਾਡੇ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਵੀ ਜੀ ਨਾਲ ਨੇ। ਇਹਨਾਂ ਨੂੰ ਵੀ ਅੱਜ ਸਨਮਾਨ ਮਿਲਿਆ ਹੈ ਪਟਿਆਲੇ ਤੋਂ, ਜਿਹੜੇ ਸਾਡੇ ਸ੍ਰੀ ਸਰਦਾਰ ਹਰਭਜਨ ਸਿੰਘ ਈਟੀਓ ਮੰਤਰੀ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਨੂੰ ਵੀ ਮੈਂ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ।
ਅੱਜ ਪੰਦਰਾਂ ਅਗਸਤ ਆਜ਼ਾਦੀ ਦਿਵਸ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾਏਂ ਦਿੰਦਾ ਹਾਂ ਤੇ ਨਾਲ ਹੀ ਮੈਂ ਸਾਰਿਆਂ ਨੂੰ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਸਾਰਿਆਂ ਨੂੰ ਇੱਕ ਬੇਨਤੀ ਵੀ ਕਰਦਾ ਹਾਂ ਕਿ ਇੱਕ ਟ੍ਰੈਫਿਕ ਮਾਰਸ਼ਲ ਦੀ ਸੇਵਾ ਹੋਣ ਕਰਕੇ ਕਿ ਆਪਣਾ ਕੋਈ ਵੀ ਵਾਹੀਕਲ ਆਪਣੇ ਬਚਾਅ ਵਾਸਤੇ ਇੱਕ ਦੂਜੇ ਦੀ ਆਪਾਂ ਹੈਲਪ ਕਰਨੀ ਹੈ, ਬਜ਼ੁਰਗਾਂ ਦਾ ਖਿਆਲ ਰੱਖਣਾ ਹੈ ਤੇ ਬਹੁਤ ਬਹੁਤ ਸ਼ੁਭ ਕਾਮਨਾਏਂ ਸਾਰਿਆਂ ਨੂੰ।
ਜਿਵੇਂ ਕਿ ਤੁਸੀਂ ਵੇਖਿਆ ਕਿ ਅੱਜ ਰਾਜਪੁਰਾ ਦੇ ਵੱਖ-ਵੱਖ ਥਾਵਾਂ ਤੇ ਬੜੇ ਹੀ ਵਧੀਆ ਢੰਗ ਦੇ ਨਾਲ ਆਜ਼ਾਦੀ ਦਿਹਾੜਾ ਮਨਾਇਆ ਗਿਆ ਅਤੇ ਰਾਜਪੁਰਾ ਦੇ ਬੱਚਿਆਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਵੇਖਿਆ ਗਿਆ। ਇਹ ਤੁਹਾਨੂੰ ਸਾਡੀ ਕਵਰੇਜ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਅਤੇ ਇਹ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ। News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।